ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਬਹੁਤ ਸਾਰਾ ਮੇਰੇ YouTube channel ਤੇ Anhadh Arts Boutique ਦੇ ਉੱਤੇ। Facebook ਤੇ ਆਪਾਂ ਤੁਹਾਨੂੰ ਇਸੇ ਨਾਮ ਤੋਂ ਮਿਲਾਂਗੇ, YouTube ਤੇ ਵੀ ਸੇਮ ਨਾਮ ਤੋਂ ਮਿਲਾਂਗੇ, Instagram ਤੇ ਵੀ ਸੇਮ ਨਾਮ ਨਾਲ ਮਿਲਾਂਗੇ, ਠੀਕ ਹੈ ਜੀ। ਤੇ ਅੱਜ ਹੁਣ ਜਿਹੜੀ ਵੀਡੀਓ ਆ, ਇਹ ਦੁਪਹਿਰੇ ਤਿੰਨ ਵਜੇ ਪੋਸਟ ਹੋਣ ਲੱਗੀ ਜੇ। ਤੇ ਲਓ, ਗਰਮ ਸੂਟਾਂ ਤੋਂ ਕਰਦੇ ਹਾਂ ਸ਼ੁਰੂ ਵੀਡੀਓ, ਚੈੱਕ ਕਰ ਲਿਓ। ਰੇਟ ਆਪਾਂ ਉੱਪਰ ਤੋਂ ਅੱਜ ਦਿਆਵਾਂਗੇ ਹੇਠਾਂ ਵੱਲ ਨੂੰ। ਤੇ ਬਹੁਤ ਸੋਹਣਾ ਸੂਟ ਆ ਗਿਆ ਜੇ, ਮੈਰੂਨ ਮਰੂਨ ਸੂਟ ਹੈਗਾ ਜੇ, ਪਸ਼ਮੀਨਾ ਸਿਲਕ, ਉਹ ਸੌਰੀ, ਪਸ਼ਮੀਨਾ ਦੇ ਉੱਤੇ। ਬਹੁਤ ਪਿਆਰਾ ਕਲਰ ਜੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਜੇ ਤੇ ਉੱਤੋਂ ਵਰਕ ਇਹਦਾ ਜਿਹੜਾ ਜੇ ਉਹ ਵੀ ਬੜਾ ਸ਼ਾਨਦਾਰ ਜੇ। ਇਹਦਾ ਜਿਹੜਾ ਆ, ਇਹ ਸਾਰੇ ਗਰਲਿਸ਼ ਸੂਟ ਨੇ, ਮੈਂ ਤੁਹਾਨੂੰ ਇਹ ਦੱਸ ਦਿੰਦਾ। ਇਹਦਾ ਇਧਰੋਂ ਲੈ ਕੇ ਤੇ ਇਸ ਕੱਟ ਤੱਕ ਘੇਰਾ ਜਿਹੜਾ ਜੇ ਉੱਨੀ ਤੋਂ ਵੀਹ ਇੰਚ ਤੱਕ ਰੈਡੀ ਹੁੰਦਾ ਜੇ, ਬਾਜੂ ਵਰਕ ਨਾਲ ਜੇ। ਕੱਟ ਜਿਹੜੀ ਜੇ ਇਹਦੀ ਸਾਢੇ ਚਾਰ ਮੀਟਰ ਪਲੱਸ ਦੀ ਜੇ ਸੂਟ ਦੀ। ਗਰਲਿਸ਼ ਸੂਟ ਨੇ, ਹੈਲਦੀ ਕਸਟਮਰ ਪਲੀਜ਼ ਇਹਨੂੰ ਇਗਨੋਰ ਕਰ ਦਿਓ, ਕਿਉਂਕਿ ਨਾ ਤੁਹਾਡਾ ਘੇਰਾ ਬਣਨਾ ਹੈ ਤੇ ਨਾ ਹੀ ਤੁਹਾਡਾ ਇਹਦੇ ਵਿੱਚ ਬਾਅਦ ਵਿੱਚ ਸੂਟ ਬਣਨਾ ਹੈ। ਸੋ ਪਲੀਜ਼ ਜਿਹੜੀਆਂ ਗਰਲਿਸ਼ ਲੁੱਕ ਦੇ ਵਿੱਚ ਜਾਂ ਸੂਟ ਲੈਣਾ ਚਾਹੁੰਦੀਆਂ ਭੈਣਾਂ, ਉਹਨਾਂ ਵਾਸਤੇ ਆ। ਕੱਟ ਮੈਂ ਤੁਹਾਨੂੰ ਦੱਸ ਦਿੱਤੀ ਆ, ਕਨਫਿਊਜ਼ ਨਾ ਹੋਇਓ ਬਾਅਦ ਵਿੱਚ ਮੈਨੂੰ ਇਹ ਨਾ ਕਿਹੋ ਕਿ ਭਾਜੀ ਇੰਨੀ ਕੱਟ ਆਈ ਤੇ ਇੰਨੀ ਕੱਟ ਆਈ। ਮੈਂ ਪਹਿਲਾਂ ਹੀ ਕਲੀਅਰ ਕੱਟ ਗੱਲ ਕਰ ਦਿੱਤੀ ਜੇ ਤੁਹਾਡੇ ਨਾਲ, ਠੀਕ ਹੈ ਜੀ। ਰੇਟ ਹੈਗਾ ਜੀ ਸੱਤ ਸੌ ਪੰਤਾਲੀ ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ। ਤੇ ਆਹ ਲਓ ਜੀ, ਅੱਗੇ ਕਲਰ ਚੈੱਕ ਕਰਿਓ ਜੀ, ਬਹੁਤ ਸੋਹਣਾ ਪਿਸਤਾ ਸ਼ੇਡ ਜੇ। ਇਹਨੂੰ ਕਿਹੜਾ ਕਲਰ ਭਾਜੀ ਕਹਿਣ ਡਿਆ ਸੀ? ਘੀਆ ਕਲਰ, ਘੀਆ ਕਲਰ ਵੀ ਇਹਨੂੰ ਕਹਿ ਦਿੰਦੇ ਆ। ਇਹ ਵੀ ਤੁਹਾਨੂੰ ਮਿਲ ਜਾਣਾ ਜੇ ਬਾਜੂ ਵਰਕ ਦੇ ਨਾਲ। ਇਹਨਾਂ ਦੇ ਨਾਲ ਨਾਲ ਆ ਬਾਜੂ ਵਰਕ ਆਉਂਦਾ ਜੇ, ਚਾਹੇ ਤੁਸੀਂ ਇਹਨਾਂ ਦੇ ਨਾਲ ਉੱਤੇ ਬਾਟਮ ਬਣਾ ਲਿਓ ਇਹਨਾਂ ਦੀ ਨਾਲ। ਆ ਲਓ ਜੀ, ਇਹ ਤੁਹਾਡੇ ਵਾਸਤੇ ਹੀ ਆਪਸ਼ਨ ਆ। ਰੇਟ ਇਹਦਾ ਸੇਮ ਆ ਜਾਣਾ ਜੇ, ਉਹੀ ਸੱਤ ਸੌ ਪੰਤਾਲੀ ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ। ਕੱਟ ਜਿਹੜੀ ਤੁਹਾਨੂੰ ਦੱਸ ਦਿੱਤੀ ਆ ਇਹਨਾਂ ਸੂਟਾਂ ਦੀ ਕਿੰਨੀ ਆ, ਸਾਢੇ ਚਾਰ ਪਲੱਸ ਕੱਟ ਜੇ, ਸ਼ਿਪਿੰਗ ਫ੍ਰੀ ਜੇ, ਬਿਨਾਂ ਸਟਾਲ ਤੋਂ ਜੇ, ਬਿਨਾਂ ਦੁਪੱਟੇ ਤੋਂ ਜੇ, ਬਾਜੂ ਵਰਕ ਐਡ ਜੇ। ਰੇਟ ਉਹੀ ਸੇਮ ਸੱਤ ਸੌ ਪੰਤਾਲੀ ਦਾ। ਆ ਲਓ ਜੀ, ਕਲਰ ਚੈੱਕ ਕਰੋ ਜੀ, ਬਹੁਤ ਪਿਆਰੇ ਪਿਆਰੇ ਕਲਰ ਨੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਵੀਡੀਓ ਵੀ ਜ਼ਿਆਦਾ ਲੰਬੀ ਨਹੀਂ ਚੱਲਣੀ ਕਿਉਂਕਿ ਸਟਾਕ ਜਿਹੜਾ ਜੇ ਬੜਾ ਲਿਮਟਿਡ ਜਿਹਾ ਆ ਤੇ ਕੀ ਕਹਿੰਦੇ ਹੁੰਦੇ, ਚੂਜੀ ਜਿਹਾ ਸਟਾਕ ਹੈ। ਤੇ ਆਹ ਸੂਟ ਜਿਹੜੇ ਜੇ ਇਹ ਹੈਗੇ ਜੇ ਪੰਜ ਮੀਟਰ ਦੀ ਕੱਟ ਦੇ ਨਾਲ, ਠੀਕ ਹੈ ਜੀ, ਚੈੱਕ ਕਰ ਲਿਓ। ਇਹ ਆਉਣੇ ਆ ਬ੍ਰਾਂਡ ਦੇ ਵਿੱਚ। ਤੇ ਆਹ ਰਿਹਾ ਸੂਟ ਦਾ ਬਹੁਤ ਸੋਹਣਾ ਇਹਦਾ ਵਰਕ, ਘੇਰੇ ਤੋਂ ਲੈ ਕੇ ਨੈਕ ਤੱਕ ਸਾਰਾ ਹੀ ਬੜਾ ਟੌਪ ਦਾ ਵਰਕ ਜੇ। ਰੇਟ ਇਹਦਾ ਹੈਗਾ ਜੇ ਸੱਤ ਸੌ ਪੰਤਾਲੀ ਰੁਪਏ ਸ਼ਿਪਿੰਗ ਫ੍ਰੀ ਦੇ ਨਾਲ, ਪਿਓਰ ਪਸ਼ਮੀਨਾ ਦਾ ਸੂਟ ਜੇ। ਆਹ ਹੈਗਾ ਜੇ ਕੋਟਰਾਈਜ਼ ਦਾ ਸੂਟ, ਬਹੁਤ ਸੋਹਣੀ ਕੋਟਰਾਈਜ਼ ਫੈਬਰਿਕ ਦਾ ਹੈਗਾ ਜੇ, ਕੋਟਰਾਈਜ਼ ਦਾ ਬਹੁਤ ਸੋਹਣਾ ਬੜਾ ਹੀ ਪਿਆਰਾ ਜਿਹਾ ਸਟੱਫ ਜੇ, ਜਿਹਦੇ ਵਿੱਚ ਇਹ ਸੂਟ ਮਿਲਣਾ ਤੁਹਾਨੂੰ ਵੱਡੇ ਪਰ ਦੇ ਉੱਤੇ। ਤੇ ਆਹ ਸੂਟ ਦਾ ਡਿਜ਼ਾਈਨ ਜੇ, ਰੇਟ ਹੈਗਾ ਜੇ ਸੱਤ ਸੌ ਪੰਤਾਲੀ ਰੁਪਏ। ਤੇ ਆਹ ਜਿਹੜੇ ਸੂਟ ਨੇ ਇਹ ਹੈਗੇ ਜੇ ਛੇ ਸੌ ਪੰਤਾਲੀ ਵਾਲੇ। ਇਹਨਾਂ ਦੀ ਕੱਟ ਜਿਹੜੀ ਜੇ ਇਹਨਾਂ ਦੀ ਵੀ ਤੁਹਾਨੂੰ ਮਿਲ ਜਾਣੀ ਜੇ ਪੰਜ ਮੀਟਰ, ਰੇਟ ਉਹੀ ਸੇਮ ਛੇ ਸੌ ਪੰਤਾਲੀ ਦਾ ਸੂਟ ਆਹ ਵਾਲਾ। ਇਸ ਤੋਂ ਬਾਅਦ ਵਾਲਾ ਵੀ ਚੈੱਕ ਕਰਾ ਦੇਣਾ ਤੁਹਾਨੂੰ ਮੈਂ। ਆਹ ਲਓ ਜੀ, ਆਹ ਵੀ ਕਲਰ ਮਿਲਣਾ ਜੇ ਛੇ ਸੌ ਪੰਤਾਲੀ ਦੇ ਉੱਤੇ, ਸ਼ਿਪਿੰਗ ਫ੍ਰੀ ਜੇ, ਕਿਤੇ ਵੀ ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਤੇ ਇਹਦੇ ਵਿੱਚ ਕਲਰ ਚੈੱਕ ਕਰ ਲਓ ਦੂਸਰਾ।
ਇਹ ਵੀ ਸੇਮ ਮਿਲ ਜੂਗਾ ਜੇ ਛੇ ਸੌ ਪੰਤਾਲੀ ਰੁਪਈਆਂ ਦੇ ਨਾਲ। ਅੱਛਾ, ਦੋ ਸੂਟ ਸੱਚ ਮੈਂ ਦੱਸਿਆ ਹੀ, ਯਾਦ ਹੀ ਭੁੱਲ ਗਿਆ। ਤੁਸੀਂ ਚੱਲ ਪੰਤਾਲੀ ਪੰਤਾਲੀ ਲੈਸ ਕਰੀ ਜਾਇਓ, ਦੋ ਸੂਟ ਬੁੱਕ ਕਰ ਲਿਓ, ਠੀਕ ਆ। ਛੇ ਸੌ ਪੰਤਾਲੀ ਵਾਲਾ ਜਿਹੜਾ ਆ, ਉਹ ਦੋ ਬੁੱਕ ਕਰਦੇ ਜੇ ਬਾਰਾਂ ਸੌ ਦੇ, ਸੱਤ ਸੌ ਪੰਤਾਲੀ ਵਾਲੇ ਦੋ ਕਰਦੇ ਜੇ ਤੇ ਚੌਦਾਂ ਸੌ ਦੇ। ਹੁਣ ਆ ਆ ਗਏ ਨੇ ਆਪਣੇ ਕੋਲ ਬਿਨਾਂ ਸਟਾਲ ਤੋਂ, ਬਿਨਾਂ ਦੁਪੱਟੇ ਤੋਂ, ਰੇਟ ਆ ਗਿਆ ਪੰਜ ਸੌ ਨੱਬੇ ਰੁਪਈਏ। ਦੋ ਸੂਟ ਜਿਹੜੇ ਜੇ ਉਹ ਮਿਲਣੇ ਤੁਹਾਨੂੰ ਗਿਆਰਾਂ ਸੌ ਦੇ ਫ੍ਰੀ ਸ਼ਿਪਿੰਗ ਦੇ ਵਿੱਚ। ਦੋ ਸੂਟ ਗਿਆਰਾਂ ਸੌ ਦੇ, ਸਿੰਗਲ ਸੂਟ ਪੰਜ ਸੌ ਨੱਬੇ ਰੁਪਈਆਂ ਦਾ। ਕਲਰ ਚੈੱਕ ਕਰ ਲਓ, ਚਾਰਟ ਚੈੱਕ ਕਰ ਲਿਓ ਇਹਨਾਂ ਦੇ ਕਲਰ ਦੇ, ਤੇ ਰੇਟ ਤੁਹਾਨੂੰ ਦੱਸ ਹੀ ਦਿੱਤਾ ਮੈਂ। ਆ ਲਓ ਜੀ, ਗਾਜਰੀ ਕਲਰ, ਬੜਾ ਪਿਆਰਾ ਜਿਹਾ ਕਲਰ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਤੇ ਅੱਗੇ ਆ ਗਿਆ ਜੇ ਬਹੁਤ ਸੋਹਣਾ ਬਦਾਮੀ ਕਲਰ। ਅੱਗੇ ਆ ਗਿਆ ਰਾਣੀ ਕਲਰ, ਮੈਜੈਂਟਾ ਰਾਣੀ ਕਲਰ। ਅੱਗੇ ਆ ਗਿਆ ਸਕਿਨ ਕਲਰ, ਬਹੁਤ ਸੋਹਣਾ ਕਲਰ ਜੇ ਇਹ ਵੀ, ਲਾਈਟ ਸਕਿਨ ਜਿਹਾ ਕਲਰ ਜੇ। ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਫ੍ਰੀ ਸ਼ਿਪਿੰਗ ਦੇ ਨਾਲ, ਰੇਟ ਪੰਜ ਸੌ ਨੱਬੇ ਰੁਪਈਏ। ਦੋ ਸੂਟ ਸਿਰਫ ਤੇ ਸਿਰਫ ਗਿਆਰਾਂ ਸੌ ਦੇ। ਆ ਵੀ ਸੋਹਣਾ ਜਿਹਾ ਕਲਰ ਜੇ ਇਹਦੇ ਵਿੱਚ, ਇਹ ਵੀ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ ਜੇ, ਗਿਆਰਾਂ ਸੌ ਦੇ ਦੋ, ਸ਼ਿਪਿੰਗ ਫ੍ਰੀ ਦੇ ਨਾਲ। ਤੇ ਲਓ ਜੀ, ਵੀਡੀਓ ਕਰਤੀ ਆ ਸਮਾਪਤ ਅਸੀਂ ਇਹਨਾਂ ਸੂਟਾਂ ਦੀ। ਇਹ ਹੈਗੀ ਸੀ ਤਿੰਨ ਵਜੇ ਵਾਲੀ ਵੀਡੀਓ, ਗਰਮ ਸੂਟ ਸੀਗੇ, ਥੋੜਾ ਜਿਹਾ ਸਟਾਕ ਹੀ ਮੈਂ ਵੀਡੀਓ 'ਚ ਪਾ ਕੇ ਦੇ ਦਿੱਤਾ ਤੁਹਾਨੂੰ। ਜਲਦੀ ਜਲਦੀ ਬੁੱਕ ਕਰ ਲਿਓ, ਹੁਣ ਲੇਟ ਨਾ ਹੋਇਓ। ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਸੂਟਾਂ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।